ਆਹ ਬਣਾ ਰਹੇ ਹਾਂ ਆਪਾਂ ਐਲ ਸ਼ੇਪ, ਭਲਾਂ ਦੀ ਇਹਨੂੰ ਆਪਾਂ ਥ੍ਰੀ ਡੀ ਕਹਿ ਦਈਏ, ਭਲਾਂ ਦੀ ਐਲ ਸ਼ੇਪ। ਤੁਹਾਨੂੰ ਡਿਜ਼ਾਈਨ ਪਹਿਲਾਂ ਵੀ ਆਪਣੇ ਬਣੇ ਪਏ, ਮੈਂ ਪਾਏ ਸੀ ਵੀਡੀਓ 'ਚ ਦਿਖਾਏ ਸੀ। ਇਹ ਡਿਜ਼ਾਈਨ ਹੈ, ਕਈ ਡਿਜ਼ਾਈਨਾਂ ਨਾਲ ਲੱਗ ਜਾਂਦੇ ਆ, ਇਹ ਬਣੀ ਜਾਂਦੇ ਆ। ਜਿਵੇਂ ਹੀ ਦੇਖੋ ਵਾਈਬ੍ਰੇਟ ਹੋ ਰਹੇ ਆ ਪੀਸ। ਉਸ ਤੋਂ ਬਾਅਦ ਵਾਈਬ੍ਰੇਟ ਹੋਣ ਤੋਂ ਬਾਅਦ ਇਹ ਪਲਾਈਆਂ 'ਚ ਲੱਗਦੇ ਆ, ਪਲਾਸਟਿਕ ਦੀਆਂ ਪਲਾਈਆਂ ਦੇ ਵਿੱਚ ਲਾਉਣੇ ਪੈਂਦੇ ਆ ਇਹ ਪੀਸ। ਇਹ ਆ ਸਾਡੇ ਠੇਕੇਦਾਰ ਸਾਹਿਬ ਕਿੱਕਰ ਸਿੰਘ ਜੀ, ਬਹੁਤ ਵਧੀਆ ਇਨਸਾਨ ਹੈ ਜੀ। ਛੱਤ ਤੇ ਲੱਗਣ ਵਾਲੀ ਟਾਇਲ ਇਹ ਬਣ ਰਹੀ ਹੈ, ਛੱਤ ਤੇ ਲੱਗਣ ਵਾਲੀ ਟਾਇਲ ਜੀ। ਇਹ ਦਿਖਾ ਰਹੇ ਹਾਂ ਤੁਹਾਨੂੰ ਵੀਡੀਓ 'ਚ। ਜੋ ਛੱਤ ਤੇ ਆਪਾਂ ਲਾਉਣੇ ਆ ਉਹ ਸੀਮੈਂਟ ਦੀਆਂ ਟਾਈਲਾਂ, ਉਹ ਬਣ ਰਹੀਆਂ ਜੀ। ਪਹਿਲਾਂ ਫਸਟ ਲੇਅਰ ਦਾ ਮਟੀਰੀਅਲ ਪੈਂਦਾ ਇਸ 'ਚ, ਉਸ ਤੋਂ ਬਾਅਦ ਵਾਈਬ੍ਰੇਟ ਹੋ ਕੇ ਫਿਰ ਦੁਬਾਰੇ ਪੂਰੀ ਭਰ। ਇੱਕ ਨੰਬਰ ਵਧੀਆ ਮਟੀਰੀਅਲ ਦੀਆਂ ਟਾਈਲਾਂ ਬਣਾਉਂਦੇ ਹਾਂ ਆਪਾਂ, ਐ ਨਹੀਂ ਵੀ ਕੋਈ ਵੀ ਕਮੀ ਛੱਡ ਦਿੰਦੇ ਆ ਵਾਈਬ੍ਰੇਸ਼ਨ ਵੱਲੋਂ ਜਾਂ ਕੋਈ ਮਟੀਰੀਅਲ ਮਾੜਾ ਪਾਤਾ ਜਾਂ ਸੀਮੈਂਟ ਘੱਟ ਪਾਤਾ, ਉਹ ਜਿਹੀ ਕੋਈ ਗੱਲ ਨਹੀਂ। ਜੋ ਸਹੀ ਸਟਰੈਂਥ ਇਹਨੂੰ ਚਾਹੀਦੀ ਹੈ ਉਸ ਵਾਸਤੇ ਜਿੰਨੀ ਸੀਮੈਂਟ ਦੀ ਜ਼ਰੂਰਤ ਹੈ, ਜਿੰਨਾ ਵਿੱਚ ਕ੍ਰੈਸ਼ਰ ਪੈਣਾ ਕ੍ਰੈਸ਼ਰ, ਜੋ ਵਿੱਚ ਬਰੀਕ ਗ੍ਰਿਟ, ਜੋ ਕਿ ਜੀਰਾ ਹੁੰਦਾ, ਜੀਰਾ ਬੋਲਦੇ ਹਾਂ ਆਪਾਂ, ਗ੍ਰਿਟ ਜੀਰਾ ਗ੍ਰਿਟ ਵੀ ਬੋਲਦੇ ਹਾਂ, ਉਹ ਪੈਂਦਾ ਹੈ। ਇੱਕ ਪ੍ਰੋਪਰ ਸਹੀ ਰੇਸ਼ੋ ਨਾਲ ਬਣਾਈ ਜਾਂਦੀ ਹੈ ਕਿ ਖਰਾਬ ਨਾ ਹੋਵੇ ਅਤੇ ਨਾ ਹੀ ਟੁੱਟੇ ਅਤੇ ਫੁੱਲ ਸਟਰੈਂਥ ਹੋਵੇ ਜੀ।